ਸਾਜੀ, ਪਹਿਲਾਂ ਤਾਂ ਮੁਬਾਰਕਾਂ, ਤੁਸੀਂ ਬੈਸਟ ਬਣੇ ਹੋ, ਇਹ ਬਹੁਤ ਵੱਡੀ ਪ੍ਰਾਪਤੀ, ਕੀ ਕਹਿਣਾ ਚਾਹੋਗੇ?
ਹਾਂਜੀ ਜੀ, ਅਸਲਾਮ ਅਲੈਕੁਮ ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਬਹੁਤ ਬਹੁਤ ਸ਼ੁਕਰ ਕਰਦਾ ਹਾਂ, ਮੇਰੇ ਅੱਲਾਹ ਤਾਲਾ ਨੇ ਮੈਨੂੰ ਬੈਸਟ ਨਿਕਾਲਿਆ। ਮੇਰਾ ਬਹੁਤ ਵੱਡਾ ਡ੍ਰੀਮ ਸੀ, ਅੱਜ ਰੱਬ ਨੇ ਪੂਰਾ ਕਰਤਾ। ਮੈਂ ਸਾਰੇ ਦਰਸ਼ਕਾਂ ਨੂੰ ਜਿਹੜੇ ਮੈਨੂੰ ਪਿਆਰ ਕਰਦੇ ਆ, ਲਵ you ਆ ਦਿਲੋਂ, ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੇਰੇ ਦਿਲੋਂ ਦੁਆਵਾਂ ਕੀਤੀਆਂ।
ਕਿੰਨੇ ਸਾਲ ਤੋਂ ਸੁਪਨਾ ਸੀਗਾ ਇਹ?
ਸੁਪਨਾ ਭਾਜੀ ਜਦੋਂ ਮੈਂ ਬਚਪਨ ਤੋਂ ਹੀ ਸੀ, ਮੈਨੂੰ ਕੈਨੇਡਾ ਕਬੱਡੀ ਕੱਪ ਦਾ ਵੀ ਕੈਨੇਡਾ ਟੋਰਾਂਟੋ ਵਰਲਡ ਕੱਪ ਦਾ ਬੈਸਟ ਨਿਕਲਿਆ ਤੇ ਅੱਲਾਹ ਤਾਲਾ ਨੇ ਅੱਜ ਉਹ ਪੂਰਾ ਕਰਤਾ।
ਕਿਹਦਾ ਕਿਹਦਾ ਯੋਗਦਾਨ ਹੈ ਇੱਥੋਂ ਤੱਕ ਪਹੁੰਚਣ 'ਚ?
ਮੇਰੇ ਬਾਪੂ ਦਾ ਬਹੁਤ ਵੱਡਾ ਤੇ ਮੇਰੇ ਭਰਾਵਾਂ ਦਾ ਬਹੁਤ ਵੱਡਾ ਆ।
ਕੋਈ ਕੋਚ ਜਿਹਦੋਂ ਜਿੱਤ ਲਈ ਲਈ ਹੋ?
ਕੋਚ ਆਪਣਾ ਹੈਗਾ, ਆਪਣਾ ਅਲੀ ਕੋਚ ਆ, ਉਹਦਾ ਵੀ ਯੋਗਦਾਨ ਬਹੁਤ ਆ ਤੇ ਆਪਣੇ ਵੀਰ ਕੋਚ ਰਹੇ ਮਨੀ ਜਲਾਲ।
ਕੋਈ ਖਾਸ, ਹਾਂ ਹਾਂ ਬੋਲੋ, ਕੋਈ ਖਾਸ ਪ੍ਰਮੋਟਰ ਜਾਂ ਖਿਡਾਰੀ ਜਿਹਨੇ ਬੜੀ ਮਦਦ ਕਰੀ ਹੋਵੇ?
ਹਾਂਜੀ ਹਾਂਜੀ, ਇਹ ਵੱਡੇ ਭਰਾ।
ਓਕੇ,
ਹਾਂਜੀ ਹਾਂਜੀ, ਪਿਓ ਵਾਂਗੂ ਨਾਲ ਖੜੇ ਆ ਮੇਰੇ।
ਕਿਹਨੂੰ ਸਮਰਪਿਤ ਕਰੋਗੇ ਇਹ ਕੱਪ?
ਇਹ ਜਾ ਕੇ ਬਾਪੂ ਨੂੰ ਦੇਣਾ, ਜਾ ਕੇ ਬਾਪੂ ਨੂੰ। ਪੂਰੀ ਰਾਤ ਸੁੱਤਾ ਨਹੀਂ ਹੋਣਾ, ਮੈਂ ਦੇਖਦਾ ਹੋਣਾ, ਦੁਆਵਾਂ ਕਰਦਾ ਹੋਣਾ, ਬਾਪੂ ਨੂੰ ਜਾ ਕੇ ਦੇਣਾ।
ਅਖੀਰ 'ਚ ਸ਼ੁਕਰਾਨਾ ਕਿਹਦਾ ਕਰਦੇ ਹੋ?
ਮੈਂ ਤਾਂ ਅੱਲਾਹ ਤਾਲਾ ਦਾ ਬਹੁਤ ਸ਼ੁਕਰਗੁਜ਼ਾਰ ਕਰਦਾ, ਅੱਲਾਹ ਤਾਲਾ ਨੇ ਜੋ ਮੈਨੂੰ ਇੰਨਾ ਜੋਗਾ ਕੀਤਾ ਤੇ ਇਹ ਕੁਛ ਨਵਾਜਿਆ ਮੈਨੂੰ।
ਅਗਲਾ ਨਿਸ਼ਾਨਾ?
ਅਗਲਾ ਨਿਸ਼ਾਨਾ ਫੇਰ ਨਿਕਲਾਂਗੇ ਵਰਲਡ ਕੱਪ 'ਚ ਬੈਸਟ। ਹਾਂਜੀ
ਓਕੇ, ਜਿਹੜਾ ਇੰਡੀਆ 'ਚ ਵਰਲਡ ਕੱਪ ਹੁੰਦਾ ਉਹ ਖੇਡਣ ਦੀ ਤਮੰਨਾ ਹੈ?
ਜੀ ਜੀ, ਇਨਸ਼ਾਅੱਲਾ ਉਹ ਵੀ ਜ਼ਰੂਰ ਖੇਡਾਂਗੇ, ਉਹ ਵੀ ਮੌਕਾ ਜ਼ਰੂਰ ਮਿਲਿਆ ਤੇ ਆਪਾਂ ਜ਼ਰੂਰ ਖੇਡਾਂਗੇ।
Thank you.